ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੋਦਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਇੱਕ ਨਗ ਕਰੋ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਦੱਸਦਾ ਕਿ ਪਸ਼ੂਆਂ ਦੀ ਗਿਣਤੀ ਕਰਨਾ ਆਪਾਂ ਨਗ ਸੇਲ ਕਰ ਰਹੇ ਆ, ਕਿਉਂਕਿ ਇੱਕ ਤਾਂ ਠੰਡ ਦਾ ਸਮਾਂ ਜੀ, ਥੋੜੀ ਜਿਹੀ ਬੰਨਣ 'ਚ ਦਿੱਕਤ ਆਉਂਦੀ ਆ ਤੇ ਸੇਵਾ ਸੰਭਾਲ 'ਚ ਵੀ ਦਿੱਕਤ ਆਉਂਦੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਜੀ ਮਨਜੋਤ ਸਿੰਘ ਸਿੱਧੂ, ਪਿੰਡ ਦੌਧਰ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਚੁਰਾਸੀ ਤਿੰਨ ਪਝੱਤਰ ਨੜਿਨਵੇਂ ਪੰਜ ਸੌ ਤਿੰਨ ਜੀ।
ਸੂਆ ਕਿੰਨਵਾਂ ਬਾਈ ਵੈੜ ਦਾ?
ਸੂਆ ਵੀਰੇ ਚੌਥੇ ਸੂਣਾ ਜੀ ਇਹਨੇ।
ਹੁਣ ਚੌਥੇ ਸੂਏ ਸੂਗੀ, ਕਿੰਨਾ ਸਮਾਂ ਲੈ ਜੂ ਬਾਈ?
ਹਾਂਜੀ, ਉਨੱਤੀ ਜਨਵਰੀ ਨੂੰ ਦਿਨ ਪੂਰੇ ਆ ਵੀਰੇ ਇਹਦੇ।
ਡੇਟ ਮੁਤਾਬਕ ਦੋ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂਜੀ ਹਾਂਜੀ।
ਠੀਕ ਆ, ਕਿਹੜੇ ਸੀਮਨ ਤੋਂ ਗੱਭਣ ਆ ਬਾਈ?
ਬਰਾਵੋ ਤੋਂ ਵੀਰੇ ਗੱਭਣ ਆ, ਸੀ ਸਟਰਾ ਆਪਣੇ ਕੋਲ ਮਿਸਿੰਗ ਆ ਜੀ।
ਮਿਸਿੰਗ ਆ ਜੀ।
ਹਾਂਜੀ
ਜੇ ਕੋਈ ਵੀਰ ਮੰਨ ਲਓ ਮੰਨਣਾ ਚਾਹੁੰਦਾ ਹੋਵੇ ਮੰਨ ਸਕਦਾ, ਮੰਨ ਲਓ ਜੇ ਅਗਲਾ ਕਹੂਗਾ ਵੀ ਰਿਕਾਰਡ ਦੇ ਦੋ, ਰਿਕਾਰਡ ਹੈ ਨਹੀਂ ਆ।
ਹਾਂਜੀ। ਹਾਂ, ਰਿਕਾਰਡ ਹੈ ਨਹੀਂ ਆਪਣੇ,
ਠੀਕ ਆ ਬਾਈ, ਨਾਰਮਲ ਲੱਗਿਆ ਕਿ ਸੈਕਸ ਵਾਲੀ ਆ?
ਨਾਰਮਲ ਆ ਜੀ।
ਨਾਰਮਲ ਲੱਗਿਆ ਵਾ।
ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦੇ?
ਪਿਛਲੇ ਸੂਏ ਵੀਰੇ ਆਪਾਂ ਵੀਹ ਲੀਟਰ ਚੋਇਆ, ਐਤਕੀ ਥੋੜ੍ਹੀ ਲਿੱਸੀ ਆ, ਕੁਛ ਘੱਟ ਵੀ ਦੇ ਸਕਦੀ, ਬਾਕੀ ਅਗਲੇ ਦੀ ਸੇਵਾ ਜੀ ਮੈਂ ਜੀ।
ਹੂੰ ਹੂੰ ਬਾਕੀ ਅਗਲੇ ਦੀ ਸਮਝ ਆ ਹਨਾ।
ਹਾਂਜੀ।
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਇੱਕ ਵੀਰੇ ਸਾਰੇ ਪਾਸੋਂ ਗਾਰੰਟੀ ਆ ਆਪਣੀ, ਜੇ ਕੋਈ ਨੁਕਸ ਹੋਵੇ ਆਪਾਂ ਵਾਪਸ ਵੀ ਕਰਾ।
ਠੀਕ ਆ, ਜ਼ਿੰਮੇਵਾਰ ਆ ਜੀ।
ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਦੀ ਚੰਗੀ ਹੈ ਜੀ, ਕਿਉਂਕਿ ਮੈਂ ਪਹਿਲਾਂ ਹੀ ਦੱਸਿਆ ਬਈ ਪਸ਼ੂਆਂ ਦੀ ਗਿਣਤੀ ਜ਼ਿਆਦਾ ਕਾਰਨ ਬਾਈ ਕਹਿੰਦਾ ਤਾਂ ਕਰਕੇ ਪਸ਼ੂ ਥੋੜੇ ਜਿਹੇ ਲਿੱਸੇ ਰਹਿ ਗਏ, ਕਿਉਂਕਿ ਜ਼ਿਆਦਾ ਪਸ਼ੂਆਂ 'ਚ ਪਸ਼ੂ ਦੀ ਸੰਭਾਲ ਕਰਨੀ ਔਖੀ ਹੋ ਜਾਂਦੀ ਆ। ਪਿਛਲੇ ਸੂਏ ਵੀਹ ਲੀਟਰ ਦਿੱਤਾ, ਐਤਕੀ ਯਾਰ ਥੋੜਾ ਘਣਾ ਤੁਸੀਂ ਘੱਟ ਮੰਨ ਕੇ ਆ ਸਕਦੇ ਆ। ਬਾਈ ਕਹਿੰਦਾ ਸੀਮਨ ਤਾਂ ਆਪਾਂ ਬਰੇਵੋ ਦਾ ਲਵਾਇਆ ਸੀਗਾ, ਪਰ ਕਿਸੇ ਕਾਰਨ ਇਹਦਾ ਰਿਕਾਰਡ ਮਿਸ ਹੋ ਗਿਆ ਜੀ। ਤੇ ਇਹ ਤਾਂ ਦੱਸਤਾ ਬਈ ਜੇ ਕੋਈ ਯਕੀਨ ਕਰਨਾ ਚਾਹੁੰਦਾ ਤਾਂ ਕਰ ਸਕਦਾ, ਨਹੀਂ ਮੰਨ ਲਓ ਨਾਰਮਲ ਮੰਨ ਕੇ ਵੀ ਤੁਸੀਂ ਲਿਜਾ ਸਕਦੇ ਆ। ਰੰਗ ਪ੍ਰਿੰਟ ਪੂਰਾ ਚੰਗਾ, ਢਿੱਲ ਬਹੁਤ ਪਈ ਆ ਤੇ ਹਜੇ ਸਮਾਂ ਲਗਭਗ ਬਾਰਾਂ ਦਿਨ ਪਏ ਆ, ਜਾਣੀ ਉਨੱਤੀ ਜਨਵਰੀ ਨੂੰ ਇਹਦੇ ਡੇਟ ਮੁਤਾਬਕ ਦਿਨ ਪੂਰੇ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ। ਰੰਗ ਪ੍ਰਿੰਟ ਇਹਦਾ ਪੂਰਾ ਚੰਗਾ ਵੀਰੇ। ਥੋੜੀ ਜਿਹੀ ਲਿੱਸੀ ਆ, ਕਰਮ ਵਾਲੀ ਸੇਵਾ ਸੰਭਾਲ ਵਾਲੇ ਘਰੇ ਉੱਠ ਗਈ। ਮੰਨ ਲਓ ਕਿਸੇ ਵੀਰ ਦੇ ਨਗ ਥੋੜੇ ਰੱਖੇ ਹੁੰਦੇ ਆ, ਸੇਵਾ ਸੰਭਾਲ ਚੰਗੀ ਹੋਈ ਤਾਂ ਭਰ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਬਾਕੀ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਤੇ ਵੀਰੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ,
ਵੀਰੇ ਪਚਵੰਜਾ ਹਜ਼ਾਰ ਮੰਗਦੇ ਆ, ਵਿੱਚੋਂ ਮਾਣ ਤਾਣ ਕਰ ਦਾਂਗੇ।
ਮਾਣ ਤਾਣ ਹੋ ਜਾਊਗਾ।
ਹਾਂਜੀ
ਇਹ ਕੱਚੀ ਕੱਚੀ ਦੀ ਡਿਮਾਂਡ ਹੀ ਆ।
ਹਾਂਜੀ।
ਕਰਮ ਵਾਲੀ ਕੱਲ ਨੂੰ ਤਿਆਰ ਹੁੰਦਾ ਵੀਰੇ ਪਸ਼ੂ, ਕੱਲ ਦੀ ਡਿਮਾਂਡ ਕੱਲ ਹੋਊਗੀ। ਬਾਈ ਦੱਸਦਾ ਕਿ ਪਚਵੰਜਾ ਹਜ਼ਾਰ ਦੀ ਆਪਾਂ ਵਹਿੜ ਦੇ ਦਾਂਗੇ। ਬਾਕੀ ਕੁਆਲਿਟੀ ਦੇ ਪੱਖ ਤੋਂ ਵੀਰੇ ਪੂਰੀ ਚੰਗੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।